ਪੰਜਾਬ ਦੇ ਮਸ਼ਹੂਰ ਮੇਲਿਆਂ ਵਿੱਚੋਂ ਆਪਣੀ ਵੱਖਰੀ ਪਹਿਚਾਣ ਵਜੋਂ ਜਾਣਿਆ ਜਾਂਦਾ ਮੇਲਿਆਂ ਵਿੱਚੋਂ ਮੇਲਾ ਛਪਾਰ। ਪੰਜਾਬ ਦੇ ਜ਼ਿਲ੍ਹਿਆਂ, ਕਸਬਿਆਂ, ਪਿੰਡਾਂ ਨੂੰ ਛੱਡੋ, ਬਾਹਰਲੇ ਸੂਬਿਆਂ ਦੇ ਨਾਲ-ਨਾਲ ਗੁੱਗਾ ਮਾੜੀ ਤੇ ਮੱਥਾ ਟੇਕਣ ਲਈ ਸੰਗਤਾਂ ਦੇਸ਼ ਵਿਦੇਸ਼ ਤੋਂ ਪਹੁੰਚਦੀਆਂ ਹਨ। ਸੰਗਤਾਂ ਗੁੱਗਾ ਵੀਰ ਪ੍ਰਤੀ ਆਪਣੀ ਸ਼ਰਧਾ ਪ੍ਰਸਾਦ ਚੜ੍ਹਾ ਕੇ, ਮਿੱਟੀ ਕੱਢ ਕੇ, ਚੌਂਕੀਆਂ ਭਰ ਕੇ ਪੂਰੀ ਕਰਦੇ ਹਨ। ਬਾਹਰਲੇ ਸੂਬਿਆਂ, ਨੇੜਲੇ ਜ਼ਿਲ੍ਹਿਆਂ ਅਤੇ ਕਸਬਿਆਂ ਤੋਂ ਰੰਗ ਬਿਰੰਗੇ ਖਿਡੌਣੇ ਲੈ ਕੇ ਛੋਟੇ-ਛੋਟੇ ਵਪਾਰੀ ਪਹੁੰਚਦੇ ਹਨ। ਸੀਟੀਆਂ, ਪੀਪਣੀਆਂ, ਢੋਲ ਅਤੇ ਨੌਜਵਾਨਾਂ ਵੱਲੋਂ ਕੱਢੀਆਂ ਜਾਂਦੀਆਂ ਵੱਖੋ ਵੱਖਰੀਆਂ ਆਵਾਜ਼ਾਂ ਨਾਲ ਮੇਲੇ ਦਾ ਮਾਹੌਲ ਵੱਖਰਾ ਹੀ ਬਣਦਾ ਹੈ। ਇਹ ਸਭ ਰਲ ਮਿਲ ਕੇ ਮੇਲੇ ਦੀ ਰੌਣਕ ਨੂੰ ਚਾਰ ਚੰਦ ਲਗਾਉਂਦੇ ਹਨ। ਦੂਰੋਂ ਨੇੜਿਓਂ ਆਈ ਸੰਗਤ ਅਤੇ ਬੱਚੇ ਪੂਰਾ ਆਨੰਦ ਮਾਣਦੇ ਹਨ। ਆਪਣੀ ਫਿਕਰਾਂ ਭਰੀ ਜ਼ਿੰਦਗੀ ਨੂੰ ਭੁੱਲ ਕੇ ਇੱਕ ਵੱਖਰੇ ਹੀ ਰੰਗ ਵਿੱਚ ਰੰਗ ਜਾਂਦੇ ਹਨ। ਮੇਲੇ ਵਿੱਚ ਕਿਤੇ ਜਾਦੂਗਰ ਦਾ ਖੇਡ ਚੱਲ ਰਿਹਾ ਹੈ ਅਤੇ ਕਿਤੇ ਛੋਟੇ ਵੱਡੇ ਝੂਲੇ ਚੱਲ ਰਹੇ ਹਨ। ਕਿਤੇ ਮੌਤ ਦਾ ਕੂਆਂ, ਸਰਕਸ ਅਤੇ ਬਾਜੀਗਰਾਂ ਦੀਆਂ ਬਾਜ਼ੀਆਂ ਪੈ ਰਹੀਆਂ ਹਨ। ਭਾਵੇਂ ਮੌਸਮ ਖਰਾਬ ਚੱਲ ਰਿਹਾ ਹੈ, ਕਿਤੇ ਕਿਤੇ ਮੀਂਹ ਵੀ ਪੈ ਜਾਂਦਾ ਹੈ, ਪਰ ਸੰਗਤਾਂ ਦਾ ਇਕੱਠ ਕਿਸੇ ਪਾਸਿਓਂ ਵੀ ਘੱਟ ਨਜ਼ਰ ਨਹੀਂ ਆਉਂਦਾ, ਕਿਉਂਕਿ ਇਹ ਮੇਲਾ ਸਾਲ ਵਿੱਚ ਇੱਕ ਵਾਰੀ ਹੀ ਲੱਗਦਾ ਹੈ ਅਤੇ ਪੂਰੀ ਤਰ੍ਹਾਂ ਭਰਦਾ ਹੈ। ਪੁਰਾਣੇ ਪੁਰਾਣੇ ਕਾਰੀਗਰ, ਹਲਵਾਈ ਵੀ ਆਪਣਾ ਪੂਰਾ ਜੌਹਰ ਦਿਖਾਉਂਦੇ ਹਨ। ਤਰ੍ਹਾਂ ਤਰ੍ਹਾਂ ਦੀਆਂ ਰੰਗ ਬਿਰੰਗੀਆਂ ਮਠਿਆਈਆਂ ਅਤੇ ਮੇਲੇ ਦੀ ਮਸ਼ਹੂਰ ਮਠਿਆਈ ਪਾਥੀ, ਜਿਸ ਦਾ ਅਸਲ ਨਾਮ ਖਜਲਾ, ਨੂੰ ਹਰ ਕੋਈ ਮੇਲੇ ਦੀ ਨਿਸ਼ਾਨੀ ਅਤੇ ਪ੍ਰਸਾਦ ਵਜੋਂ ਜ਼ਰੂਰ ਖਰੀਦ ਕੇ ਘਰ ਲੈ ਕੇ ਜਾਂਦਾ ਹੈ। ਮੇਲੇ ਵਿੱਚ ਵੱਜਦੇ ਸਪੀਕਰਾਂ ਤੇ ਪੁਰਾਣੇ ਗੀਤ ਪੁਰਾਣੇ ਸਮਿਆਂ ਦੀ ਯਾਦ ਨੂੰ ਤਾਜ਼ਾ ਕਰਦੇ ਹਨ। ਵਪਾਰੀਆਂ ਵੱਲੋਂ ਤਰ੍ਹਾਂ ਤਰ੍ਹਾਂ ਦੇ ਸਟਾਲ ਲਗਾਏ ਜਾਂਦੇ ਹਨ। ਪ੍ਰਸ਼ਾਸਨ ਵੱਲੋਂ ਹਰ ਵਾਰ ਦੀ ਤਰ੍ਹਾਂ ਮੇਲੇ ਦੇ ਪ੍ਰਬੰਧਕ ਹੈਪੀ ਬਾਬਾ ਜੀ ਦੀ ਸਲਾਹ ਨਾਲ ਪੁਖਤਾ ਪ੍ਰਬੰਧ ਕੀਤੇ ਜਾਂਦੇ ਹਨ। ਥਾਂ ਥਾਂ ਤੇ ਕੈਮਰਿਆਂ ਨਾਲ ਨਿਗਾਹ ਰੱਖੀ ਜਾਂਦੀ ਹੈ। ਪੰਜਾਬ ਵਿੱਚ ਆਏ ਹੜ੍ਹਾਂ ਕਰਕੇ ਲੱਗਦਾ ਨਹੀਂ ਕਿ ਇਸ ਮੇਲੇ ਤੇ ਇਸ ਵਾਰ ਕੋਈ ਰਾਜਨੀਤਿਕ ਕਾਨਫਰੰਸ ਹੋਵੇਗੀ। Bureau report, Jan Kalyan T V.
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।